ਐਤਵਾਰ ਦਾ ਦਿਨ ਸੀ। ਸਕੂਲੋਂ ਛੁੱਟੀ ਹੋਣ ਕਰਕੇ ਮੈਂ ਬਾਪੂ ਜੀ ਨੂੰ ਕਿਹਾ, ਮੈਂ ਵੀ ਤੁਹਾਡੇ ਨਾਲ ਖੇਤ ਜਾਣਾ। ਨਾਲ ਦੀ ਨਾਲ ਮੇਰੀ ਨਿੱਕੀ ਭੈਣ ਬੋਲ ਪਈ, ਕਹਿੰਦੀ ਮੈਂ ਤਾਂ ਆਪ ਜਾਊਂਗੀ। ਬਾਪੂ ਜੀ ਕਹਿੰਦੇ, ਦੋਨੋਂ ਜਾਣੀਆਂ ਚੱਲੋ, ਖੇਡੀ ਜਾਇਓ ਉੱਥੇ। ਮੇਰੇ ਤਾਇਆ ਜੀ ਖੇਤ ਕਪਾਹ ਚੁਗਾ ਰਹੇ ਸੀ। ਬਾਪੂ ਜੀ ਉਹਨਾਂ ਸਾਰਿਆਂ ਲਈ ਰੋਟੀ ਲੈ ਕੇ ਗਏ ਸੀ। ਨਾਲ ਅਸੀਂ ਦੋਨੋਂ ਭੈਣਾਂ ਵੀ ਚਲੀਆਂ ਗਈਆਂ। ਉੱਥੇ ਮਿੱਟੀ ਦਾ ਘਰ ਬਣਾ ਕੇ ਸਾਰਾ ਦਿਨ ਖੇਡਦੀਆਂ ਰਹੀਆਂ। ਜਦੋਂ ਦੁਪਹਿਰ ਹੋਈ, ਕਪਾਹ ਚੁੱਕ ਕੇ ਸਾਰੇ ਜਾਣੇ ਟਾਹਲੀਆਂ ਨਿੰਮਾਂ ਥੱਲੇ ਆਰਾਮ ਕਰ ਰਹੇ ਸੀ। ਤਾਇਆ ਜੀ ਨੇ ਬੰਸੇ ਬਾਈ ਨੂੰ ਕਿਹਾ, ਚਾਹ ਬਣਾ ਵਧੀਆ ਜਿਹੀ, ਕੰਡੇ ਵਾਲੀ, ਥੱਕੇ ਪਏ ਆਂ, ਜਿਹੜੀ ਸਾਰੀ ਥਕੇਵਾਂ ਲਾਹ ਦੇਵੇ। ਮੈਂ ਕੋਲ ਖੜ੍ਹੀ ਸੁਣੀ ਜਾਵਾਂ, ਕੰਡੇ ਵਾਲੀ ਚਾਹ ਇਹ ਕਿਹੋ ਜਿਹੀ ਹੁੰਦੀ ਆ? ਹਾਏ ਰੱਬਾ, ਇਹ ਕਿਵੇਂ ਪੀਣਗੇ? ਬੰਸੇ ਬਾਈ ਨੇ ਉਬਲਦੀ ਚਾਹ ਵਿੱਚ ਗੁੜ, ਚਾਹ ਪੱਤੀ ਅਤੇ ਕੁਝ ਹਰੇ ਪੱਤੇ ਪਾ ਦਿੱਤੇ। ਚਾਹ ਉਬਲਦੀ ਗਈ। ਤਾਇਆ ਜੀ ਨੇ ਆਵਾਜ਼ ਮਾਰੀ ਕਿ ਹੁਣ ਦੁੱਧ ਪਾ ਦੇਵੋ। ਬਾਈ ਜਦੋਂ ਦੁੱਧ ਵਾਲਾ ਡੋਲੂ ਚੱਕਣ ਚਲਾ ਗਿਆ, ਮੈਂ ਕੀ ਕੀਤਾ, ਥੋੜ੍ਹੀ ਦੂਰ ਜਾ ਕੇ ਕਿੱਕਰਾਂ ਦੀਆਂ ਮੋੜੀਆਂ ਤੋਂ ਸੂਲਾਂ ਤੋੜ ਲਿਆਈ। 7-8 ਸੂਲਾਂ ਉਬਲਦੀ ਚਾਹ ਵਿੱਚ ਪਾ ਦਿੱਤੀਆਂ ਅਤੇ ਖੁਸ਼ ਹੋ ਗਈ। ਜਦੋਂ ਸਾਰੇ ਜਾਣਿਆਂ ਨੇ ਮੈਨੂੰ ਦੇਖਿਆ ਤਾਂ ਭੱਜ ਕੇ ਚਾਹ ਕੋਲ ਆ ਗਏ, ਜੋ ਥੋੜ੍ਹੀ ਦੂਰ ਆਰਾਮ ਕਰ ਰਹੇ ਸੀ। ਮੈਨੂੰ ਕਹਿੰਦੇ, ਆਹ ਕੀ ਕੀਤਾ? ਮੈਂ ਕਿਹਾ, ਤੁਸੀਂ ਆਪ ਹੀ ਤਾਂ ਕਿਹਾ ਸੀ ਕੰਡਿਆਂ ਵਾਲੀ ਚਾਹ ਬਣਾਉਣੀ ਆ, ਕੰਡੇ ਤਾਂ ਤੁਸੀਂ ਪਾਏ ਹੀ ਨਹੀਂ, ਇਸ ਲਈ ਮੈਂ ਪਾ ਦਿੱਤੇ। ਸਾਰੇ ਜਾਣੇ ਉੱਚੀ ਉੱਚੀ ਹੱਸਣ ਲੱਗ ਪਏ। ਮੈਨੂੰ ਕੁਝ ਸਮਝ ਨਾ ਲੱਗਿਆ ਕਿ ਮੈਂ ਗਲਤ ਕੀ ਕਰ ਦਿੱਤਾ, ਪਰ ਉਹਨਾਂ ਸਾਰਿਆਂ ਨੇ ਮੈਨੂੰ ਕੁਝ ਨਾ ਕਿਹਾ ਅਤੇ ਹੱਸਦੇ ਹੀ ਗਏ। ਬਸ ਕਿੰਨੇ ਸਾਲ ਖੇਤ ਚਾਹ ਬਣਾਉਣ ਵੇਲੇ ਮੈਨੂੰ ਯਾਦ ਕਰਕੇ ਹੱਸ ਲੈਂਦੇ ਐ।
ਵੇ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ, ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ।